ਤੁਸੀਂ ਸੁਣਿਆ ਤੇ ਹੋਣਾ ਹੈ ਕਿ ਨਜਾਇਜ਼ ਰਿਸ਼ਤੇ ਘਰ ਪੱਟ ਦਿੰਦੇ ਨੇ ਤੇ ਘਰ ਪੱਟ ਦੇ ਨਾਲ ਨਾਲ ਕਈ ਵਾਰੀ ਕਿਸੇ ਦੇ ਮੌਤ ਦਾ ਵੀ ਕਾਰਨ ਬਣਦੇ ਆ। Amritsar ਤੋਂ ਆਈ ਇਹ ਖਬਰ ਤੁਹਾਨੂੰ ਹਿਲਾ ਕੇ ਰੱਖ ਦੇਗੀ। ਪਿੰਡ ਬਾਲੀਆਂ ਆ, ਜਿੱਥੇ ਨਜਾਇਜ਼ ਰਿਸ਼ਤਿਆਂ ਦੇ ਭੁੱਸ ਨੇ ਉਹ ਆਪ ਦਾ ਹੀ ਘਰ ਵਾਲਾ ਮਰਵਾ ਦਿੱਤਾ। ਦਰਅਸਲ ਔਰਤ ਦਾ ਘਰ ਵਾਲਾ ਫੌਜੀ ਸੀਗਾ ਔਰ ਉਹ ਹਮੇਸ਼ਾ ਉਹਨੂੰ ਵਰਜਦਾ ਸੀਗਾ। ਛੁੱਟੀ ਆਇਆ ਹੋਇਆ ਸੀਗਾ ਤੇ ਕਹਿੰਦੇ ਦੋ ਮੁੰਡੇ ਘਰ ਸੱਦ ਕੇ ਉਸ ਨੇ ਉਹਦਾ ਜਿਹੜਾ ਸਰਾਣੇ ਦੇ ਨਾਲ ਮੂੰਹ ਦੱਬ ਦਿੱਤਾ ਤੇ ਸਾਹ ਘੁੱਟਣ ਕਰਕੇ ਉਹਦੀ ਮੌਤ ਹੋ ਗਈ ਆ। ਦੋ ਮੁੰਡਿਆਂ ਨੂੰ ਸੱਦ ਕੇ ਘਰੇ ਮਰਵਾ ਦਿੱਤਾ ਆਪਣਾ ਘਰ ਵਾਲਾ। Amritsar ਦਾ ਪਿੰਡ ਬਾਲੀਆ, ਜਿੱਥੇ ਦੀ ਇਹ ਤਸਵੀਰ ਹੈ। ਸਾਬਕਾ ਫੌਜੀ ਹੈ ਔਰ ਉਸ ਦੀ ਪਤਨੀ ਨੇ ਮਰਵਾ ਦਿੱਤਾ। ਉਮਰ ਵੀ ਖਾਸੀ ਹੈ, ਕਹਿੰਦੇ 42 ਸਾਲ ਉਸ ਔਰਤ ਦੀ ਉਮਰ ਹੈ ਔਰ ਅਕਸਰ ਉਹ ਆਪਣੇ ਨਜਾਇਜ਼ ਸਬੰਧਾਂ ਦੇ ਕਰਕੇ ਪੂਰੇ ਪਿੰਡ ਦੇ ਵਿੱਚ, ਏਰੀਆ ਦੇ ਵਿੱਚ ਚਰਚਾ ਦੇ ਵਿੱਚ ਸੀਗੀ ਔਰ ਹੁਣ ਉਸ ਨੇ ਐਡਾ ਵੱਡਾ ਕੰਮ ਕਰ ਦਿੱਤਾ ਕਿ ਮੁੰਡੇ ਸੱਦ ਕੇ, ਯਾਨੀ ਆਪਣੇ ਆਸ਼ਿਕ ਸੱਦ ਕੇ ਆਪਦਾ ਹੀ ਘਰ ਵਾਲਾ ਜਿਹੜਾ ਆ ਉਸ ਨੂੰ ਮਰਵਾ ਦਿੱਤਾ ਆ। ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਆ। ਤੇਜਿੰਦਰ ਸਿੰਘ ਬੱਲ ਚੌਂਕੀ ਇੰਚਾਰਜ ਜਿਹੜਾ ਆ, ਉਹਨਾਂ ਨੇ ਦੱਸਿਆ ਕਿ ਦੋ ਆਸ਼ਿਕ ਕਾਤਲਾਂ ਨੇ ਇਹ ਸਭ ਕੁਝ ਕੀਤਾ ਹੈ, ਜਿਨ੍ਹਾਂ ਦੀ ਪਛਾਣ ਕੁਲਵੰਤ ਸਿੰਘ ਹੋਈ ਹੈ ਅਤੇ ਦੂਸਰਾ ਕੁਲਵਿੰਦਰ ਸਿੰਘ ਹੈ। ਤੁਸੀਂ ਦੇਖੋ ਵੀ ਕਿੱਡਾ ਵੱਡਾ ਇਹ ਜਿਹੜਾ ਇਹਨਾਂ ਨੇ ਸਟੈਪ ਚੱਕ ਲਿਆ ਆ ਔਰ ਇਸ ਤੋਂ ਬਾਅਦ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਔਰਤ ਜਿਹੜੀ ਸੀ ਉਸ ਨੇ ਆਪਣੇ ਨਜਾਇਜ਼ ਸਬੰਧਾਂ ਦੇ ਚੱਲਦੇ ਆਪਦੇ ਹੀ ਘਰ ਤੋਂ ਘਰ ਪੱਟ ਲਿਆ। ਘਰ ਪੱਟਿਆ ਵੀ ਕਾਹਦਾ? ਆਪਦੇ ਘਰ ਵਾਲੇ ਨੂੰ ਬੜੀ ਬੁਰੀ ਮੌਤ ਦਿੱਤੀ ਹੈ। ਦਰਅਸਲ ਕਹਿੰਦੇ ਆ ਵੀ ਜਿਹੜੀ ਸੀਸੀਟੀਵੀ ਉਹ ਦੱਸ ਰਹੇ ਨੇ, ਕਹਿੰਦੇ ਵੀ ਉਹਦੇ ਅਨੁਸਾਰ ਉਹ ਦੋ ਮੁੰਡੇ ਅੰਦਰ ਵੜਦੇ ਨੇ ਔਰ ਉਸ ਬੰਦੇ ਦੇ ਸੁੱਤੇ ਪਏ ਦੇ ਉੱਤੇ ਸਰਾਣੇ ਰੱਖਦੇ ਨੇ ਤੇ ਉਹਦਾ ਦਮ ਘੁੱਟਣ ਦੇ ਨਾਲ ਉਸ ਦੀ ਮੌਤ ਹੋ ਗਈ ਆ। ਤੇ ਮੌਤ ਦਾ ਮੰਜ਼ਰ ਜਿਹੜਾ ਆ ਉਹ ਸਾਹਮਣੇ ਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਗਲਤ ਤੇ ਕਿੱਡਾ ਅਹਿਮ ਹੋਇਆ ਔਰ ਇਹਦੇ ਨਾਲ ਕਿੰਨਾ ਨੁਕਸਾਨ ਹੋਇਆ। ਫਿਲਹਾਲ ਇਹ ਤਸਵੀਰ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਆ। ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ। ਤੁਸੀਂ ਸੁਣਿਆ ਤੇ ਹੋਣਾ ਹੈ ਕਿ ਨਜਾਇਜ਼ ਰਿਸ਼ਤੇ ਘਰ ਪੱਟ ਦਿੰਦੇ ਨੇ ਤੇ ਘਰ ਪੱਟ ਦੇ ਨਾਲ ਨਾਲ ਕਈ ਵਾਰੀ ਕਿਸੇ ਦੇ ਮੌਤ ਦਾ ਵੀ ਕਾਰਨ ਬਣਦੇ ਆ। Amritsar ਤੋਂ ਆਈ ਇਹ ਖਬਰ ਤੁਹਾਨੂੰ ਹਿਲਾ ਕੇ ਰੱਖ ਦੇਗੀ। ਪਿੰਡ ਬਾਲੀਆਂ ਆ, ਜਿੱਥੇ ਨਜਾਇਜ਼ ਰਿਸ਼ਤਿਆਂ ਦੇ ਭੁੱਸ ਨੇ ਉਹ ਆਪ ਦਾ ਹੀ ਘਰ ਵਾਲਾ ਮਰਵਾ ਦਿੱਤਾ। ਦਰਅਸਲ ਔਰਤ ਦਾ ਘਰ ਵਾਲਾ ਫੌਜੀ ਸੀਗਾ ਔਰ ਉਹ ਹਮੇਸ਼ਾ ਉਹਨੂੰ ਵਰਜਦਾ ਸੀਗਾ। ਛੁੱਟੀ ਆਇਆ ਹੋਇਆ ਸੀਗਾ ਤੇ ਕਹਿੰਦੇ ਦੋ ਮੁੰਡੇ ਘਰ ਸੱਦ ਕੇ ਉਸ ਨੇ ਉਹਦਾ ਜਿਹੜਾ ਸਰਾਣੇ ਦੇ ਨਾਲ ਮੂੰਹ ਦੱਬ ਦਿੱਤਾ ਤੇ ਸਾਹ ਘੁੱਟਣ ਕਰਕੇ ਉਹਦੀ ਮੌਤ ਹੋ ਗਈ ਆ। ਦੋ ਮੁੰਡਿਆਂ ਨੂੰ ਸੱਦ ਕੇ ਘਰੇ ਮਰਵਾ ਦਿੱਤਾ ਆਪਣਾ ਘਰ ਵਾਲਾ। Amritsar ਦਾ ਪਿੰਡ ਬਾਲੀਆ, ਜਿੱਥੇ ਦੀ ਇਹ ਤਸਵੀਰ ਹੈ। ਸਾਬਕਾ ਫੌਜੀ ਹੈ ਔਰ ਉਸ ਦੀ ਪਤਨੀ ਨੇ ਮਰਵਾ ਦਿੱਤਾ। ਉਮਰ ਵੀ ਖਾਸੀ ਹੈ, ਕਹਿੰਦੇ 42 ਸਾਲ ਉਸ ਔਰਤ ਦੀ ਉਮਰ ਹੈ ਔਰ ਅਕਸਰ ਉਹ ਆਪਣੇ ਨਜਾਇਜ਼ ਸਬੰਧਾਂ ਦੇ ਕਰਕੇ ਪੂਰੇ ਪਿੰਡ ਦੇ ਵਿੱਚ, ਏਰੀਆ ਦੇ ਵਿੱਚ ਚਰਚਾ ਦੇ ਵਿੱਚ ਸੀਗੀ ਔਰ ਹੁਣ ਉਸ ਨੇ ਐਡਾ ਵੱਡਾ ਕੰਮ ਕਰ ਦਿੱਤਾ ਕਿ ਮੁੰਡੇ ਸੱਦ ਕੇ, ਯਾਨੀ ਆਪਣੇ ਆਸ਼ਿਕ ਸੱਦ ਕੇ ਆਪਦਾ ਹੀ ਘਰ ਵਾਲਾ ਜਿਹੜਾ ਆ ਉਸ ਨੂੰ ਮਰਵਾ ਦਿੱਤਾ ਆ। ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਆ।
ਤੇਜਿੰਦਰ ਸਿੰਘ ਬੱਲ ਚੌਂਕੀ ਇੰਚਾਰਜ ਜਿਹੜਾ ਆ, ਉਹਨਾਂ ਨੇ ਦੱਸਿਆ ਕਿ ਦੋ ਆਸ਼ਕ ਕਾਤਲਾਂ ਨੇ ਇਹ ਸਭ ਕੁਝ ਕੀਤਾ ਹੈ, ਜਿਨ੍ਹਾਂ ਦੀ ਪਛਾਣ ਕੁਲਵੰਤ ਸਿੰਘ ਹੋਈ ਹੈ ਅਤੇ ਦੂਸਰਾ ਕੁਲਵਿੰਦਰ ਸਿੰਘ ਹੈ। ਤੁਸੀਂ ਦੇਖੋ ਵੀ ਕਿੱਡਾ ਵੱਡਾ ਇਹ ਜਿਹੜਾ ਇਹਨਾਂ ਨੇ ਸਟੈਪ ਚੱਕ ਲਿਆ ਆ ਔਰ ਇਸ ਤੋਂ ਬਾਅਦ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਔਰਤ ਜਿਹੜੀ ਸੀ, ਉਸਨੇ ਆਪਣੇ ਨਜਾਇਜ਼ ਸਬੰਧਾਂ ਦੇ ਚੱਲਦੇ ਆਪਦੇ ਹੀ ਘਰ ਤੋਂ ਘਰ ਪੱਟ ਲਿਆ। ਘਰ ਪੱਟਿਆ ਵੀ ਕਾਹਦਾ? ਆਪਦੇ ਘਰ ਵਾਲੇ ਨੂੰ ਬੁਰੀ ਬੁਰੀ ਮੌਤ ਦਿੱਤੀ ਹੈ। ਦਰਅਸਲ ਕਹਿੰਦੇ ਆ ਵੀ ਜਿਹੜੀ ਸੀਸੀਟੀਵੀ ਉਹ ਦੱਸ ਰਹੇ ਨੇ, ਕਹਿੰਦੇ ਵੀ ਉਹਦੇ ਅਨੁਸਾਰ ਉਹ ਦੋ ਮੁੰਡੇ ਅੰਦਰ ਵੜਦੇ ਨੇ ਔਰ ਉਸ ਬੰਦੇ ਦੇ ਸੁੱਤੇ ਪਏ ਦੇ ਉੱਤੇ ਸਿਰਹਾਣੇ ਰੱਖਦੇ ਨੇ ਤੇ ਉਹਦਾ ਦਮ ਘੁੱਟਣ ਦੇ ਨਾਲ ਉਸ ਦੀ ਮੌਤ ਹੋ ਗਈ ਆ। ਤੇ ਮੌਤ ਦਾ ਮੰਜ਼ਰ ਜਿਹੜਾ ਆ ਉਹ ਸਾਹਮਣੇ ਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਗਲਤ ਤੇ ਕਿੱਡਾ ਅਹਿਮ ਹੋਇਆ ਔਰ ਇਹਦੇ ਨਾਲ ਕਿੰਨਾ ਨੁਕਸਾਨ ਹੋਇਆ। ਫਿਲਹਾਲ ਇਹ ਤਸਵੀਰ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਆ। ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।